ਅ, ਹਾਂਜੀ ਦੋਸਤੋ, ਅੱਜ ਆਏ ਆ ਜੀ ਪਿੰਡ ਤਲਵਣ ਦੀ ਗਰਾਊਂਡ ਦੇ ਵਿੱਚ ਤੇ ਇੱਥੇ ਤੁਹਾਨੂੰ ਦਿਖਾ ਦਈਏ, ਅੱਜ ਤਲਵਣ ਦੀ ਗਰਾਊਂਡ ਦੇ ਵਿੱਚ ਲਗਭਗ ਲਾਈਟਾਂ ਦਾ ਜਿਹੜਾ ਕੰਮ ਸੀ ਪੂਰਾ ਸੰਪੂਰਨ ਹੋ ਚੁੱਕਿਆ ਆ। ਤੁਸੀਂ ਦੇਖ ਸਕਦੇ ਹੋ ਦੂਰ ਤੋਂ ਪੂਰੀਆਂ ਲਾਈਟਾਂ ਜਿਹੜੀਆਂ ਹੈਗੀਆਂ ਆ ਜਗ ਚੁੱਕੀਆਂ ਨੇ ਤੇ ਪੂਰੇ ਤਲਵਣ ਦੀ ਗਰਾਊਂਡ ਦੇ ਵਿੱਚ ਸਾਰੇ ਹੀ ਅ, ਪਾਸੇ ਚਾਂਦਣੀ ਚਾਂਦਣਾ ਜੀ। ਤੇ ਇੱਕ ਦੂਸਰੀ ਗੱਲ ਇਹ ਆ, ਸਾਡੇ ਕੋਲ ਲਗਭਗ ਇੱਕ ਬਹੁਤ ਵੱਡਾ ਟਰੈਕ ਆ, ਜਿਨ੍ਹਾਂ ਨੇ ਵੀ ਕੋਈ ਰਨਿੰਗ ਕਰਨੀ ਹੋਵੇ ਜਾਂ ਜਿਨ੍ਹਾਂ ਨੇ ਕੋਈ ਵੀ ਅ, ਇਸ ਟਰੈਕ ਦੇ ਉੱਤੇ ਕੰਮ ਕਰਨਾ ਹੋਵੇ, ਮਤਲਬ ਕੋਈ ਵੀ ਰਨਿੰਗ ਕਰ ਸਕਦਾ, ਕੋਈ ਐਕਸਰਸਾਈਜ਼ ਕਰ ਸਕਦਾ। ਤੇ ਇੱਕ ਟਰੈਕ ਬਹੁਤ ਪਿਆਰਾ ਬਣਿਆ ਹੋਇਆ, ਚਾਹੇ ਮੀਂਹ ਆਵੇ, ਹਨੇਰੀ ਆਵੇ, ਇਸ ਟਰੈਕ ਦੇ ਉੱਤੇ ਬੰਦਾ ਜਦੋਂ ਮਰਜ਼ੀ ਆ ਕੇ ਆਪਣਾ ਵਰਕ ਕਰ ਸਕਦਾ, ਆਪਣੀ ਐਕਸਰਸਾਈਜ਼ ਕਰ ਸਕਦਾ। ਤੁਸੀਂ ਦੇਖ ਸਕਦੇ ਗਰਾਊਂਡ ਦਾ ਹੁਣ ਲਗਭਗ ਇੱਕ ਮਹੀਨਾ ਇੱਕ ਤੋਂ ਲਗਭਗ ਜਦੋਂ ਅਸੀਂ ਗਰਾਊਂਡ ਦੀ ਸ਼ੁਰੂਆਤ ਇੱਥੇ ਦੀ ਹੋਈ ਸੀਗੀ ਤੇ ਗਰਾਊਂਡ ਦੇ ਵਿੱਚ ਬੂਟੀ ਬਹੁਤ ਖੜੀ ਸੀਗੀ ਤੇ ਹਾਲਤ ਦੇਖਣ ਵਾਲੀ ਨਹੀਂ ਸੀ। ਉਸ ਤੋਂ ਬਾਅਦ ਕਬੱਡੀ ਟੂਰਨਾਮੈਂਟ ਹੁੰਦਾ, ਕਬੱਡੀ ਟੂਰਨਾਮੈਂਟ ਹੋਣ ਤੋਂ ਬਾਅਦ ਦੇ ਵਿੱਚ ਇਸ ਟਾਈਮ ਗਰਾਊਂਡ ਦੀ ਹਾਲਤ ਦੇਖ ਸਕਦੇ, ਗਰਾਊਂਡ ਦੀ ਹਾਲਤ ਨਹੀਂ ਕਹਿ ਸਕਦੇ, ਇੱਕ ਆਪਣੀ ਲਗਭਗ ਜਿਹੜੀ ਪੁਰਾਣੀ ਪਛਾਣ ਲਗਭਗ ਗਰਾਊਂਡ ਆਪਣੀ ਲੈਂਦੀ ਹੋਈ, ਚਾਰੇ ਪਾਸੇ ਲਾਈਟਾਂ ਜਗਮਗ ਕਰਦੀਆਂ ਨੇ ਤੇ ਦੂਸਰੇ ਪਾਸੇ ਇੱਕ ਸਾਡੇ ਬੈਂਚ ਰੱਖੇ ਗਏ ਨੇ। ਆਹ ਦੇਖ ਸਕਦੇ ਹੋ ਜੰਗ ਸਪੋਰਟਸ ਕਲੱਬ ਤਲਵਣ। ਤੇ ਹੁਣ ਲਗਭਗ ਅਸੀਂ ਇਹ ਕਹਿ ਸਕਦੇ ਹਾਂ ਪਿੰਡ ਤਲਵਣ ਦੀ ਗਰਾਊਂਡ, ਪਿੰਡ ਤਲਵਣ ਦੇ ਨੌਜਵਾਨ ਲਗਭਗ ਹੁਣ ਅੱਗੇ ਬਹੁਤ ਮੱਲਾਂ ਮਾਰਨਗੇ, ਜਿਵੇਂ ਕਿ ਪਿੰਡ ਤਲਵਣ ਦਾ ਇੱਕ ਨਾਮ ਰੁਤਬਾ ਪਿੰਡ ਤਲਵਣ ਦਾ ਹੈ, ਉਹ ਰੁਤਬੇ ਨੂੰ ਹੁਣ ਬਰਕਰਾਰ ਹਮੇਸ਼ਾ ਰੱਖਿਆ ਜਾਊਗਾ ਤੇ ਇਸ ਪਿੰਡ ਦੇ ਵਿੱਚ ਉਹ ਵੱਡੇ ਤੋਂ ਵੱਡੇ ਟੂਰਨਾਮੈਂਟ ਜਿਹੜੇ ਪ੍ਰੋਗਰਾਮ ਸੀਗੇ ਉਹ ਅੱਗੇ ਤੋਂ ਅੱਗੇ ਵਧੀਆ ਤੋਂ ਵਧੀਆ ਹੋਣਗੇ। ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਬਾਕੀ ਗੱਲਬਾਤ ਕਰਾਂਗੇ ਆਪਣਾ ਇੱਥੇ ਦੇ ਅ, ਭਰਾਵਾਂ ਨਾਲ ਜਿਹੜੇ ਇਸ ਟਾਈਮ ਜੰਗ ਸਪੋਰਟਸ ਕਲੱਬ ਦੀ ਜਿਹੜੀ ਸੇਵਾ ਕਰ ਰਹੇ ਨੇ, ਨਿਭਾ ਰਹੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨਾਲ ਜਾਣਦੇ ਹਾਂ, ਸਾਰੀ ਜਾਣਕਾਰੀ ਲੈਂਦੇ ਹਾਂ ਜੀ। ਹਾਂਜੀ ਵਾਸੀ ਸਾਹਿਬ, ਅ, ਦੇ ਦਿਓ ਜਾਣਕਾਰੀ ਥੋੜ੍ਹੀ ਜਿਹੀ ਵੀ ਹੁਣ ਪਿੰਡ ਤਲਵਣ ਦੇ ਵਿੱਚ ਜਿਹੜੀ ਗਰਾਊਂਡ ਦੀ ਇੱਕ ਲਗਭਗ ਕਹਿ ਲਈਏ ਵੀ ਚਾਰੇ ਪਾਸੇ ਜਗਮਗ ਜਗਮਗ ਕਰਦੀ ਆ ਰਹੀ ਆ, ਹੁਣ ਥੋੜ੍ਹਾ ਜਿਹਾ ਜਾਣਕਾਰੀ ਤੁਸੀਂ ਵੀ ਦੇ ਦਿਓ ਇੱਕ ਵਾਰੀ।
ਹਾਂਜੀ। ਹਾਂਜੀ, ਇਹ ਇੱਦਾਂ ਆ ਜੀ, ਜਿਹੜਾ ਟੂਰਨਾਮੈਂਟ ਹੋਇਆ ਆਪਣਾ, ਉਹਦਾ 'ਚੋਂ ਜਿਹੜਾ ਬਚਿਆ ਪੈਸਾ ਨਾ ਉਹ ਆਪਾਂ ਇੱਕ ਕਮੇਟੀ ਬਣਾਈ ਸੀ ਟੂਰਨਾਮੈਂਟ ਤੋਂ ਬਾਅਦ, ਜਿੱਦਾਂ ਸਿਆਣੇ ਬੰਦਿਆਂ ਦੀ, ਅਤੇ ਉਹਦੇ ਹਿਸਾਬ ਨਾਲ ਜਿੰਨਾ ਪੈਸਾ ਬਚਿਆ ਸੀਗਾ ਉਹਦੇ ਵਿੱਚੋਂ ਕੁਛ ਪੈਸੇ ਦੇ ਵਿੱਚੋਂ ਨਾ ਮਤਲਬ ਲਾਈਟਾਂ ਲਵਾਈਆਂ ਆ ਅਤੇ ਆਹ ਬੈਂਚ ਲੈ ਕੇ ਆਂਦੇ ਆ ਅਤੇ ਜਿੱਦਾਂ ਬਹਿਣ ਨੂੰ ਇਹ ਆਪਾਂ ਇੱਕ ਸੈਰਗਾਹ ਬਣਾਉਣੀ ਚਾਹੁੰਦੇ ਹਾਂ ਵੀ ਇੱਥੇ ਹਰ ਇੱਕ ਪਿੰਡ ਦਾ ਬੰਦਾ ਆ ਕੇ ਤੰਦਰੁਸਤ ਫੀਲ ਕਰੇ, ਆਪਣੀ ਪ੍ਰੈਕਟਿਸ ਕਰੇ।
ਜੀ,
ਅਤੇ ਇੱਕ ਆਪਾਂ ਪਾਰਕ ਵੀ ਬਣਾਵਾਂਗੇ ਅਤੇ ਦਰੱਖਤ ਵੀ ਕਾਫੀ, ਜਾਣੀ ਕਿ ਸੌ ਦੇ ਲਗਭਗ ਦਰੱਖਤ ਵੀ ਲਾਉਣੇ ਆ ਗਰਾਊਂਡ ਦੇ ਵਿੱਚ।
ਹੂੰ
ਅਤੇ ਅਸੀਂ ਇਹੀ ਆ ਸਾਡਾ ਟੀਚਾ ਵੀ ਜਿਹੜਾ ਗਰਾਊਂਡ ਦਾ ਪੈਸਾ ਅਸੀਂ ਗਰਾਊਂਡ 'ਤੇ ਹੀ ਲਾਵਾਂਗੇ, ਇੱਕ ਵਧੀਆ ਆਉਣ ਵਾਲੇ ਜਿਹੜੀ ਜਨਰੇਸ਼ਨ ਹੈ ਉਹਨੂੰ ਭਵਿੱਖ ਵਧੀਆ ਹੋਵੇ, ਵੀ ਤੰਦਰੁਸਤ ਤਲਵਣ ਹੋਵੇ ਜਿਹੜਾ ਇਹ।
ਬਾਈ ਜੀ, ਟੂਰਨਾਮੈਂਟ ਤੋਂ ਬਾਅਦ ਦੇ ਵਿੱਚ ਜਿਹੜੇ ਗਰਾਊਂਡ ਦੇ ਵਿੱਚ ਜਿਹੜੇ ਖਿਡਾਰੀ ਨੇ ਅੱਗੇ ਨੂੰ ਵਧੇ ਨੇ
ਹਾਂਜੀ, ਬਿਲਕੁਲ ਵਧੇ ਆ। ਤੁਸੀਂ ਵੀ ਦੇਖਿਆ ਹੀ ਆ, ਪਹਿਲਾਂ ਫੁੱਟਬਾਲ ਵੀ ਖੇਡਦੇ ਸੀ ਮੁੰਡੇ, ਹੁਣ ਵਾਲੀਬਾਲ ਵੀ ਕਾਫੀ ਲੇਟ ਨਾਈਟ ਖੇਡਦੇ ਆ, ਕਿਉਂਕਿ ਇਹ ਲਾਈਟਾਂ ਦਾ ਬੜਾ ਮਤਲਬ ਇੱਕ ਚਾਅ ਆ ਸਾਰਿਆਂ ਨੂੰ ਅਤੇ ਕਾਫੀ ਦੇ ਸਵੇਰ ਨੂੰ ਬਹੁਤ ਆਉਂਦੇ ਆ ਜੀ, ਅਰਲੀ ਮਾਰਨਿੰਗ ਬਹੁਤ, ਜਿਹੜੀ ਕਿ ਚਾਲੀ ਪੰਜਾਹ ਜਣੇ ਇੱਥੇ ਸਵੇਰ ਨੂੰ ਵੀ ਮਤਲਬ ਸੈਰ ਕਰਨ ਆਉਂਦੇ ਆ।
ਜੀ।
ਹਾਂਜੀ
ਅੱਛਾ ਬਾਈ ਜੀ, ਇੱਕ ਦੋ ਹੋਰ ਫੈਸਿਲਿਟੀਜ਼ ਨੇ, ਇੱਕ ਟਰੈਕ ਆਪਣੇ ਕੋਲ ਬਹੁਤ ਵਧੀਆ ਆ, ਉਹਦੇ ਬਾਰੇ ਦੱਸ ਦਿਓ।
ਹਾਂਜੀ ਹਾਂਜੀ ਇਹ ਬਹੁਤ ਵਧੀਆ, ਇਹ ਇਹ ਜਿੱਦਾਂ ਪੰਚਾਇਤ ਨੇ ਬਣਾਇਆ ਸੀਗਾ, ਬਹੁਤ ਵਧੀਆ ਜਿਹੜਾ ਆਹ ਬਣਿਆ ਆ ਆਪਣਾ ਫੁੱਟ ਵਾਸਤੇ, ਬਹੁਤ ਵਧੀਆ ਬਣਿਆ ਆ। ਪੰਜ ਛੇ ਸੌ ਮੀਟਰ ਦਾ ਟਰੈਕ ਆ ਇਹ, ਬਹੁਤ ਵਧੀਆ ਉੱਚਾ ਆ। ਇਹਦੇ ਵਿੱਚ ਮੀਂਹ ਕਣੀ ਦੇ ਵਿੱਚ ਵੀ ਆਪਾਂ ਸੈਰ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈਗੀ, ਬਹੁਤ ਵਧੀਆ ਆ ਜੀ।
ਅੱਛਾ, ਇੱਕ ਬਾਈ ਜੀ ਹੋਰ ਵੀ ਹੈ ਜਿਹੜੇ ਇੱਥੇ ਇੱਕ ਫੌਜ ਦੀ ਟ੍ਰੇਨਿੰਗ ਵਾਸਤੇ ਵੀ ਇੱਕ ਬੱਚਿਆਂ ਦੇ ਬੱਚਿਆਂ ਲਈ ਬਣਾਇਆ ਜਾ ਰਿਹਾ ਨਾ
ਹਾਂਜੀ ਹਾਂਜੀ, ਉਹ ਉਹ ਇੱਧਰਲੇ ਪਾਸੇ ਹੋਇਆ ਆ ਅਤੇ ਉਹ ਬਹੁਤ ਵਧੀਆ ਆ, ਜਿੱਥੇ ਇੱਥੇ ਇੱਕ ਟ੍ਰੇਨਰ ਆਇਆ ਕਰੂਗਾ ਫੌਜ ਦਾ, ਉਹ ਇੱਥੇ ਜਿੱਦਾਂ ਮਤਲਬ ਆਪਾਂ ਭਰਤੀ ਹੋਣੇ ਆ ਜਿਹੜੇ ਨਿਆਣੇ, ਉਹਨਾਂ ਦੀ ਟ੍ਰੇਨਿੰਗ ਹੋਇਆ ਕਰੂਗੀ ਬਕਾਇਦਾ।
ਜੀ।
ਇਹ ਵੈਸੇ ਜਿਹੜਾ N S N S C ਮਤਲਬ ਹੁੰਦੀ ਆ, ਉਹ ਇੱਥੇ ਹੀ ਸ਼ੁਰੂ ਹੋਇਆ, ਸਕੂਲ ਤੋਂ ਹੀ ਸ਼ੁਰੂ ਹੋ ਜਾਣੀ ਹੈ।
ਹੂੰ ਮਤਲਬ ਇਹ ਕਹਿ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਤਲਵਣ ਦਾ ਜਿਹੜਾ ਭਵਿੱਖ ਆ ਗਰਾਊਂਡ ਦੇ ਵਿੱਚ ਨਜ਼ਰ ਆਇਆ ਕਰੂਗਾ।
ਹਾਂਜੀ ਬਿਲਕੁਲ, ਜੇ ਆਪਾਂ ਤੰਦਰੁਸਤ ਆ ਤੇ ਸਾਰਾ ਭਵਿੱਖ ਵਧੀਆ ਆ ਜੀ।
ਬਾਈ ਜੀ ਹੋਰ ਵੀ ਹੋਰ ਜਿਹੜੀਆਂ ਚੀਜ਼ਾਂ ਨੇ, ਮਤਲਬ ਕਈ ਵੇਲੇ ਨਾ ਦਿੱਕਤ ਆ ਜਾਂਦੀ ਆ ਵੀ ਬੱਚਿਆਂ ਦੀ ਨਾ ਫੀਡ ਨੂੰ ਲੈ ਕੇ, ਬੱਚਿਆਂ ਦੀ ਖਾਣ ਪੀਣ ਨੂੰ ਲੈ ਕੇ, ਕਿਉਂਕਿ ਖਿਡਾਰੀ ਸਾਰੇ ਬਣਨਾ ਚਾਹੁੰਦੇ ਨੇ, ਪਰ ਜਦੋਂ ਗੱਲ ਆਉਂਦੀ ਖੁਰਾਕ ਦੀ, ਉਹ ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀ ਆਉਂਦੀ ਹੈ।
ਜਿੰਨੇ ਜੇ ਹਾਂਜੀ ਹੂੰ ਹਾਂਜੀ, ਇਹ ਇਹ ਗੱਲ ਹੈਗੀ ਆ, ਮਤਲਬ ਜਿਹੜੀ ਦਿੱਕਤ ਆ ਨਾ, ਇਹ ਇਹ ਸਾਰੀ ਕਮੇਟੀ ਨਾਲ, ਸਾਰੇ ਬੰਦਿਆਂ ਨਾਲ, ਐਨ ਆਰ ਆਈ ਸਲਾਹ ਕਰਕੇ ਅਸੀਂ ਨਾ ਜਿੱਦਾਂ ਪੈਸੇ ਜਿਹੜੇ ਬਚੇ ਉਹਨਾਂ 'ਚੋਂ ਕੁਛ ਮਤਲਬ ਇਹਨਾਂ ਦੀ ਹੈਲਪ ਕਰਾਂਗੇ। ਜਿਹੜਾ ਮੁੰਡਾ ਗਰਾਊਂਡ 'ਚ ਕਬੱਡੀ ਖੇਲੂਗਾ ਜਾਂ ਪ੍ਰੈਕਟਿਸ ਕਰੂਗਾ ਕਿਸੇ ਤਰ੍ਹਾਂ ਵੀ, ਉਹਦੀ ਅਸੀਂ ਉਹਨੂੰ ਡਾਈਟ ਵੀ ਦੇਵਾਂਗੇ, ਉਹਦੇ ਲਈ ਕੋਚ ਵੀ ਰੱਖਾਂਗੇ ਆਉਣ ਵਾਲੇ ਜਿੱਦਾਂ ਮਤਲਬ ਸੱਤਵੇਂ ਮਹੀਨੇ ਜਾਂ ਅੱਠਵੇਂ ਮਹੀਨੇ।
ਹੂੰ ਜੀ
ਮਤਲਬ ਇਹ ਕਿਉਂਕਿ ਗਰਾਊਂਡ ਦਾ ਪੈਸਾ, ਜੇ ਆਪਣੇ ਮੁੰਡੇ ਤਕੜੇ ਹੋਣਗੇ ਉਹਦਾ ਫਾਇਦਾ ਟੂਰਨਾਮੈਂਟ ਕਰਾਉਣ ਦਾ ਜਾਂ ਕੋਈ ਫੰਕਸ਼ਨ ਕਰਾਉਣ ਦਾ ਫੇਰ ਹੀ ਆ ਜੇ ਆਪਾਂ ਉਹਦੇ ਵਿੱਚੋਂ ਕੁਛ ਲਾਹਾ ਲੈ ਸਕੀਏ।
ਬਿਲਕੁਲ। ਬਾਈ ਜੀ ਇੱਕ ਚੀਜ਼ ਬੜੀ ਦੇਖਣ ਨੂੰ ਮਿਲਦੀ ਹੈ ਹਮੇਸ਼ਾ ਬਈ ਪਿੰਡ ਤਲਵਣ ਦੇ ਵਿੱਚ ਟੂਰਨਾਮੈਂਟ ਬਹੁਤ ਵੱਡੇ ਵੱਡੇ ਲੈਵਲ ਤੇ ਹੋਏ ਨੇ, ਛਿੰਝ ਮੇਲੇ ਬਹੁਤ ਵੱਡੇ ਲੈਵਲ ਤੇ ਹੋਏ ਨੇ, ਪਰ ਜੇ ਗੱਲ ਕਰੀਏ ਉਹਦੇ ਵਿੱਚ ਨਾ ਤਾਂ ਭਲਵਾਨ ਕੋਈ ਪਿੰਡ ਤਲਵਣ ਤੋਂ ਕੋਈ ਨਿਕਲ ਕੇ ਮੂਹਰੇ ਆ ਰਹੇ ਨੇ ਤੇ ਨਾ ਹੀ ਬਾਹਲੇ ਕਬੱਡੀ ਦੇ ਖਿਡਾਰੀ, ਕਿਉਂਕਿ ਇਹ ਕਿਤੇ ਨਾ ਕਿਤੇ ਲੱਗਦਾ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਤੋਂ ਇਹ ਚੀਜ਼ ਅੱਗੇ ਆਊਗੀ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਨਹੀਂ ਨਹੀਂ, ਆਪਾਂ ਇਹ ਕਬੱਡੀ 'ਚ ਨਹੀਂ ਕਹਿ ਸਕਦੇ, ਕਬੱਡੀ 'ਚ ਸਾਤੋਂ ਆ ਪ੍ਰੂਫ ਹੈ। ਇੱਧਰ ਮਾੜਾ ਜਿਹਾ ਕੈਮਰਾ ਮਾਰੋ, ਇਹ ਸਾਡੇ ਮੁੰਡੇ ਐਨ ਆਰ ਆਈ ਨਕੋਦਰ ਵੱਲੋਂ ਖੇਡਦਾ, ਬਹੁਤ ਟੌਪ ਦਾ ਜੱਜ।
ਜੀ।
ਅਤੇ ਇਹ ਇੱਧਰ ਮੁੰਡਾ ਆਪਣਾ ਜੀਤ ਉਹ ਜੀਤੇ ਹੁਣੀ ਆ, ਆਪਣਾ ਮੁੰਡਾ ਜੱਸੀ ਆ, ਇਹ ਸ਼ਾਹਕੋਟ ਲਾਈਨ ਵੱਲੋਂ ਖੇਡਦਾ ਆ ਜੀ।
ਹੂੰ ਹੂੰ
ਇਹ ਇੰਟਰਨੈਸ਼ਨਲ ਆ, ਇਹਦਾ ਭਰਾ ਜਿਹੜਾ ਪੈਂਟ ਆਇਆ ਉਹ ਇੰਟਰਨੈਸ਼ਨਲ ਖੇਲਣ ਕੈਨੇਡਾ 'ਚ ਵੀ ਗਿਆ ਆ।
ਹੂੰ
ਹੋਰ ਮਨੀ ਹੁਣੀ ਆ, ਬਹੁਤ ਪਲੇਅਰ ਪੈਦਾ, ਬੂਟੇ ਨੇ ਕਿੰਨਾ ਨਾਂ ਰੋਸ਼ਨ ਕੀਤਾ। ਜੇ ਆਪਾਂ ਟੂਰਨਾਮੈਂਟ ਕਰਾਉਂਦੇ ਆ ਨਾ, ਕਿਸੇ ਨਾ ਕਿਸੇ ਨੂੰ ਚੇਟਕ ਜ਼ਰੂਰ ਲੱਗਦੀ ਆ, ਅਤੇ ਇਸੇ ਕਰਕੇ ਅਸੀਂ ਮਤਲਬ ਜਿਹੜੀ ਖੁਰਾਕ ਦਾ ਵੀ ਅਸੀਂ ਗਾਹਾਂ ਕਰਾਂਗੇ, ਇਹ ਸਾਰਿਆਂ ਨਾਲ ਸਲਾਹ ਕਰਕੇ ਕਰਾਂਗੇ ਵੀ ਕਿੱਦਾਂ ਕਰਨਾ ਆ, ਉਹਦੇ ਹਿਸਾਬ ਦੇ ਨਾਲ ਵੀ ਜੇ ਮੁੰਡੇ ਅਸੀਂ ਹੋਰ ਤਕੜੇ ਕਰੀਏ ਇੱਥੋਂ।
ਹੂੰ ਬਾਈ ਜੀ ਅੱਗੇ ਜਿਹੜੇ ਹੋਰ ਵੀ ਖੇਡਾਂ ਨੇ ਪਿੰਡ ਦੇ ਪੰਜਾਬ ਦੀਆਂ, ਜਿਹੜਾ ਮਤਲਬ ਉਹਦੇ 'ਚ ਰੇਸ ਕਹਿ ਲਈਏ ਜਾਂ ਹੋਰ ਚੀਜ਼ਾਂ ਕਹਿ ਲਈਏ, ਕਿਉਂਕਿ ਆਪਣੇ ਦੜਾਕ ਬਹੁਤ ਵਧੀਆ ਪਿੰਡ ਤਲਵਣ 'ਚ ਬੈਠੇ ਨੇ, ਤੇ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਖੇਡਾਂ ਦੇ ਵਿੱਚ ਜਿਹੜੀਆਂ ਆਪਣੀਆਂ ਖੇਡਾਂ ਦੀਆਂ ਗਤੀਵਿਧੀਆਂ ਹੋਰ ਵਧਣਗੀਆਂ।
ਹਾਂਜੀ, ਅਸੀਂ ਤਾਂ ਹਰ ਇੱਕ ਬੰਦੇ ਨੂੰ welcome ਕਰਦੇ ਹਾਂ ਵੀ ਤੁਸੀਂ ਗਰਾਊਂਡ 'ਚ ਆਵੋ, ਜੇ ਤੁਸੀਂ ਤੰਦਰੁਸਤ ਆ ਤੇ ਸਾਰਾ ਕੁਛ ਆ। ਅਸੀਂ ਕਹਿੰਦੇ ਹਾਂ ਵੀ ਇਹ ਗਰਾਊਂਡ ਹਰ ਇੱਕ ਪਿੰਡ ਦੇ ਵਸਨੀਕ ਦੀ ਆ, ਚਾਹੇ ਉਹ ਐਥਲੀਟ ਆ, ਚਾਹੇ ਉਹ ਮਤਲਬ ਸਪੋਰਟਸਮੈਨ, ਚਾਹੇ ਕਬੱਡੀ ਦਾ ਆ, ਵਾਲੀਬਾਲ ਆ, ਫੁੱਟਬਾਲ ਆ। ਅਸੀਂ ਹਰ ਇੱਕ ਨੂੰ ਇੱਥੇ welcome ਕਰਦੇ ਹਾਂ, ਤੁਸੀਂ ਆਪਣੀ ਗਰਾਊਂਡ 'ਚ ਆ ਕੇ ਮਿਹਨਤ ਕਰੋ ਅਤੇ ਵਧੀਆ ਭਵਿੱਖ ਬਣਾਓ ਆਪਣਾ ਆਉਣ ਵਾਲੇ ਸਮੇਂ 'ਚ।
ਚਲੋ thank you so much ਭਾਜੀ।
Thank you ਜੀ।